ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਵੇਰੇ ਦਸੂਹਾ ਦੇ ਵਿੱਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਦਾ ਹੈ। ਤਲਵਾੜਾ ਤੋਂ ਦਸੂਹਾ ਜਾ ਰਹੀ ਬੱਸ ਪਿੰਡ ਸੱਗਰਾ ਨਜ਼ਦੀਕ ਹਾਦਸਾਗ੍ਰਸਤ ਹੁੰਦੀ ਹੈ ਤੇ ਇੱਕ ਕਾਰ ਦੇ ਨਾਲ ਉਸ ਬੱਸ ਦੀ ਕਾਫੀ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕ ਬੱਚੀ ਸਮੇਤ ਜੋ ਜਾਣਕਾਰੀ ਮਿਲੀ ਹੈ ਕਿ 8 ਬੱਚਿਆਂ, ਮਾਫੀ ਚਾਹੁੰਦਾ, 8 ਵਿਅਕਤੀਆਂ ਦੀ ਮੌਤ ਹੋਣ ਦੀ ਜਿਹੜੀ ਬੇਹੱਦ ਮੰਦਭਾਗੀ ਖਬਰ ਇਸ ਸਵੇਰੇ ਸਾਹਮਣੇ ਆਈ ਸੀ। ਤਾਂ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ ਤਾਂ ਉਸ ਤੋਂ ਬਾਅਦ ਤੁਰੰਤ ਮੌਕੇ ਤੇ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ ਹੈ, ਤਾਂ ਉੱਥੇ ਹੀ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦਾ ਧੰਨਵਾਦ ਹੈ, ਸਥਾਨਕ ਵਾਸੀਆਂ ਦਾ, ਇਲਾਕਾ ਵਾਸੀਆਂ ਦਾ, ਜਿਨ੍ਹਾਂ ਨੇ ਇੱਕ ਇਨਸਾਨੀਅਤ ਦੀ ਮਿਸਾਲ ਨੂੰ ਕਾਇਮ ਕਰਦਿਆਂ ਹੋਇਆਂ ਤੁਰੰਤ ਨਾ ਕਿਸੇ ਪ੍ਰਸ਼ਾਸਨ ਨੂੰ ਉਡੀਕਿਆ, ਨਾ ਕੋਈ ਰਾਹਤ ਦੇਖੀ ਹੈ ਤੇ ਤੁਰੰਤ ਜਿਹੜੇ ਉਹ ਆਪਣੇ ਪੱਧਰ ਤੇ ਹੀ ਰਾਹਤ ਕਾਰਜਾਂ ਦੇ ਵਿੱਚ ਜੁਟ ਗਏ ਸੀ। ਤਾਂ ਉਹਨਾਂ ਲੋਕਾਂ ਨੂੰ ਇਹ ਸਲਾਮ ਵੀ ਹੈ, ਤਾਂ ਉਹਨਾਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ, ਕਿਉਂਕਿ ਇਸ ਤਰ੍ਹਾਂ ਦਾ ਇੱਕ ਸਮਾਂ ਸੀ, ਇਨਸਾਨੀਅਤ ਦਿਖਾਉਣ ਦਾ ਸਮਾਂ ਸੀ। ਬਾਕੀ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਹੁੰਦਾ ਉਹੀ ਵਾਪਰਨਾ ਹੁੰਦਾ, ਉਹ ਭਾਣਾ ਵਾਪਰਨਾ ਹੁੰਦਾ। ਪਰੰਤੂ ਸਥਾਨਕ ਲੋਕਾਂ ਵੱਲੋਂ ਬਹੁਤ ਇੱਕ ਦਿਆਨਤਦਾਰੀ ਦਿਖਾਈ ਗਈ ਸੀ ਇਸ ਸਾਰੇ ਹਾਦਸੇ ਦੇ ਦੌਰਾਨ। ਤਾਂ ਹਾਦਸੇ ਤੋਂ ਬਾਅਦ ਜਿੱਥੇ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਪਹੁੰਚੇ, ਐਸਐਸਪੀ ਸੰਦੀਪ ਮਲਿਕ ਪਹੁੰਚੇ, ਤਾਂ ਉੱਥੇ ਹੀ ਤਮਾਮ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਇਲਾਵਾ ਜੇਕਰ ਆਪਾਂ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਹੋਰਾਂ ਦੀ ਗੱਲ ਕਰੀਏ ਤਾਂ ਉਹ ਵੀ ਮੌਕੇ ਤੇ ਪਹੁੰਚੇ ਹੋਏ ਸਨ। ਤਾਂ ਉਹਨਾਂ ਵੱਲੋਂ ਵੀ ਜ਼ਖਮੀਆਂ ਦਾ ਜਿਹੜਾ ਹਾਲਚਾਲ ਜਾਣਿਆ ਸੀ। ਤਾਂ ਇਹ ਸਾਰਾ ਮਾਮਲਾ ਜਿਹੜਾ ਐਡਵੋਕੇਟ ਕਰਮਵੀਰ ਘੁੰਮਣ ਹਲਕਾ ਦਸੂਹਾ ਦੇ ਜਿਹੜੇ ਆਪ ਵਿਧਾਇਕ ਨੇ, ਤਾਂ ਉਹਨਾਂ ਵੱਲੋਂ ਇਹ ਸਾਰਾ ਮਾਮਲਾ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਗਿਆ ਸੀ। ਤਾਂ ਜਿੱਥੇ ਭਗਵੰਤ ਮਾਨ ਵੱਲੋਂ ਇਸ ਹਾਦਸੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਤਾਂ ਉੱਥੇ ਪੰਜਾਬ ਸਰਕਾਰ ਵੱਲੋਂ ਹੁਣ ਇੱਕ ਵੱਡਾ ਐਲਾਨ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਤੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਇਸ ਹਾਦਸੇ ਦੇ ਵਿੱਚ ਜ਼ਖਮੀਆਂ ਦਾ ਮੁਫਤ ਇਲਾਜ ਕਰਨ ਦਾ ਐਲਾਨ ਆ ਜਿਹੜਾ ਕੀਤਾ ਗਿਆ ਤੇ ਇਸ ਦੀ ਪੁਸ਼ਟੀ ਬਕਾਇਦਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਵੱਲੋਂ ਅਦਾਰਾ HoshiarpurNews ਚੈਨਲ ਦੇ ਨਾਲ ਗੱਲਬਾਤ ਦੌਰਾਨ ਕੀਤੀ ਗਈ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਹਾਦਸੇ ਤੇ ਬੇਹੱਦ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਗਿਆ, ਇਜ਼ਹਾਰ ਕੀਤਾ ਗਿਆ, ਤਾਂ ਉੱਥੇ ਹੀ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ। ਤੇ ਇਸ ਹਾਦਸੇ ਦੇ ਵਿੱਚ ਤਕਰੀਬਨ ਦੱਸਿਆ ਜਾ ਰਿਹਾ ਸੀ ਕਿ ਤਕਰੀਬਨ ਲਗਭਗ 3 ਦਰਜਨ ਦੇ ਕਰੀਬ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਸਵਾਰ ਸਨ, ਉਹ ਜ਼ਖਮੀ ਹੋਈਆਂ ਨੇ। ਤਾਂ ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਸੱਟ ਚੋਟ ਹੈ ਜਿਹੜੀ ਉਹ ਜ਼ਿਆਦਾ ਪਹੁੰਚੀ ਹੈ, ਤਾਂ ਉਹਨਾਂ ਸਾਰੇ ਜ਼ਖਮੀਆਂ ਦਾ ਵੀ ਪੰਜਾਬ ਸਰਕਾਰ ਵੱਲੋਂ ਮੁਫਤ ਇਲਾਜ ਕਰਨ ਦਾ ਐਲਾਨ ਕੀਤਾ ਗਿਆ। ਤਾਂ ਅਦਾਰਾ HoshiarpurNews ਵੀ ਉਸ ਪਰਮਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਜੋ ਵਿਛੜੀਆਂ ਰੂਹਾਂ ਨੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਖਾਸ ਕਰ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਉਹਨਾਂ ਨੂੰ ਹੌਸਲਾ ਬਖਸ਼ੇ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਹੁੰਦਾ ਹੈ ਤਾਂ ਉੱਥੇ ਜਿੱਥੇ ਪੂਰਾ ਜ਼ਿਲ੍ਹੇ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈਗੀ ਹੈ, ਤਾਂ ਉੱਥੇ ਖਾਸ ਕਰ ਉਹ ਪਰਿਵਾਰ, ਉਹਨਾਂ ਪਰਿਵਾਰਾਂ ਤੇ ਬੇਹੱਦ ਦੁੱਖਾਂ ਦਾ ਪਹਾੜ ਡਿੱਗਦਾ ਹੈ, ਜਿਨ੍ਹਾਂ ਦੇ ਜੀਅ ਹੈ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਆ, ਉਹ ਸਦਾ ਲਈ ਉਹਨਾਂ ਤੋਂ ਦੂਰ ਹੋ ਜਾਂਦੇ ਨੇ। ਤਾਂ ਸਵੇਰ ਸਮੇਂ ਹੀ ਹਾਦਸਾ ਵਾਪਰਦਾ ਹੈ। ਇੱਕ ਮਿੰਨੀ ਬੱਸ, ਕਰਤਾਰ ਕੰਪਨੀ ਦੀ ਮਿੰਨੀ ਬੱਸ ਦੱਸੀ ਜਾਂਦੀ ਹੈ, ਤੇ ਇੱਕ ਗੱਡੀ ਦੀ ਜਿਹੜੀ ਉਹ ਟੱਕਰ ਹੋ ਜਾਂਦੀ ਹੈ ਤੇ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਬੱਸ ਦੇ ਵੀ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਪਰਖੱਚੇ ਉੱਡ ਜਾਂਦੇ ਨੇ ਤੇ ਗੱਡੀ ਦਾ ਵੀ ਕਾਫੀ ਜ਼ਿਆਦਾ ਜਿਹੜਾ ਉਹ ਨੁਕਸਾਨ ਹੁੰਦਾ ਹੈ। ਤਾਂ ਇੰਨਾ ਕੁ ਵੱਡਾ ਹਾਦਸਾ ਵਾਪਰਿਆ ਜਿਸ ਤੇ ਇੰਨਾ ਕੁ ਜ਼ਿਆਦਾ ਦੁੱਖ ਹੈ ਹਰ ਇੱਕ ਵਿਅਕਤੀ ਨੂੰ ਇਸ ਦੇ ਹਾਦਸੇ ਤੇ ਕਿ ਅਸੀਂ ਚਾਹ ਕੇ ਵੀ ਜਿਹੜਾ ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਤਾਂ ਇਸ ਵਕਤ ਹਰ ਇੱਕ ਦੁੱਖ ਦੀ ਘੜੀ ਦੇ ਵਿੱਚ ਹਰ ਇੱਕ ਵਿਅਕਤੀ ਹੈ ਜਿਹੜਾ ਉਹ ਪਰਮਾਤਮਾ ਅੱਗੇ, ਆਪਣੇ ਆਪਣੇ ਗੁਰੂ ਪੀਰ ਪੈਗੰਬਰ ਅੱਗੇ ਅਰਦਾਸ ਕਰਦਾ ਹੈ ਕਿ ਉਹਨਾਂ ਮ੍ਰਿਤਕਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਤੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਚਾਹਣ ਵਾਲਿਆਂ ਨੂੰ ਜਿਹੜਾ ਉਹ ਦੁੱਖ ਸਹਿਣ ਦੀ ਪਰਮਾਤਮਾ ਵਾਹਿਗੁਰੂ ਮਾਤਾ ਰਾਣੀ ਆ ਉਹ ਸ਼ਕਤੀ ਪ੍ਰਦਾਨ ਕਰਨ। ਤੇ ਹੁਣ ਇਸ ਸਾਰੇ ਮਾਮਲੇ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇੱਕ ਇਹ ਵੱਡਾ ਐਲਾਨ ਕਰਦੇ ਹੋਇਆਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਤੇ ਜ਼ਖਮੀਆਂ ਦਾ ਜਿਹੜਾ ਉਹ ਮੁਫਤ ਇਲਾਜ ਕਰਵਾਉਣ ਦਾ ਐਲਾਨ ਕੀਤਾ ਗਿਆ। ਤੇ ਇਸ ਹਾਦਸੇ ਦੇ ਵਿੱਚ ਕੁੱਲ 8 ਵਿਅਕਤੀਆਂ ਦੀ ਮੌਤ ਹੋਈ ਹੈ ਤਾਂ ਉਹਨਾਂ ਦੇ ਅਸੀਂ ਨਾਮ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਗੁਰਮੀਤ ਰਾਮ ਹੈ, ਪੁੱਤਰ ਬਚਨਾ ਰਾਮ, ਵਾਸੀ ਹਲੇੜ ਘੋਗਰਾ, ਜਿਨ੍ਹਾਂ ਦੀ ਉਮਰ 65 ਸਾਲ ਦੇ ਕਰੀਬ ਦੱਸੀ ਜਾਂਦੀ ਹੈ। ਤੇ ਇਸ ਤੋਂ ਬਾਅਦ ਲਵ ਕੁਮਾਰ ਪੁੱਤਰ ਦਰਸ਼ਨ ਸਿੰਘ, ਵਾਸੀ ਘਾਟੀ, ਜ਼ਿਲ੍ਹਾ ਕਾਂਗੜਾ ਦੱਸਿਆ ਜਾ ਰਿਹਾ ਹੈ। ਤੇ ਇੱਕ ਬੱਚੀ ਦੀ ਜਿਸ ਦੀ ਮੌਤ ਹੋਈ ਹੈ, ਵਾਹਿਗੁਰੂ, ਇੱਕ ਬੱਚੀ ਜਿਸ ਦੀ ਉਮਰ ਸਿਰਫ 3 ਸਾਲ ਹੈ, ਰੱਜੂ ਪੁੱਤਰੀ ਅਸ਼ਰਫ, ਵਾਸੀ ਬੁੱਢਾਵੜ, ਮੁਕੇਰੀਆਂ ਹਲਕੇ ਦੇ ਅਧੀਨ ਸ਼ਾਇਦ ਇਹ ਪਿੰਡ ਆਉਂਦਾ ਹੈ ਬੁੱਢਾਵੜ। ਤਾਂ ਉਸ ਤੋਂ 3 ਸਾਲ ਦੀ ਉਮਰ ਸੀ ਇਸ ਬੱਚੀ ਦੀ, ਹਲੇ ਫੁੱਲ ਭਾਰ ਬੱਚੀ ਸੀਗੀ। ਤੇ ਚੌਥੇ ਹੈਗੇ ਜੀ ਸਤਵਿੰਦਰ ਕੌਰ ਵਾਸੀ ਜਲਾਲ ਚੱਕ, ਜਿਨ੍ਹਾਂ ਦੀ ਉਮਰ 55 ਸਾਲ ਦੇ ਕਰੀਬ ਹੈ। ਬਲਵੀਰ ਕੌਰ ਪਤਨੀ ਗੱਜਣ ਸਿੰਘ, ਵਾਸੀ ਵਾਰਡ ਨੰਬਰ 2, ਦਸ਼ਮੇਸ਼ ਨਗਰ ਦਸੂਹਾ। ਸੰਦੀਪ ਸਿੰਘ ਪੁੱਤਰ ਵੀਰਾ, ਵਾਸੀ ਨਵੀਆਂ ਬਾਗੜੀਆਂ, ਥਾਣਾ ਭੈਣੀ ਮੀਆਂ ਖਾਂ, ਜ਼ਿਲ੍ਹਾ ਗੁਰਦਾਸਪੁਰ। ਤੇ ਇਸ ਤੋਂ ਇਲਾਵਾ ਮੀਨਾ ਪਤਨੀ ਅਸ਼ਰਫ, ਵਾਸੀ ਬੁੱਢਾਵੜ, ਉਮਰ 36 ਸਾਲ। ਸੁਹਾਗ ਰਾਣੀ ਪਤਨੀ ਸਰਵਣ ਸਿੰਘ, ਵਾਸੀ ਸਹੋੜਾ। ਤਾਂ ਇਹਨਾਂ ਅੱਠ ਵਿਅਕਤੀਆਂ ਦੀ ਮੌਤ ਹੋਈ ਹੈ ਤੇ ਇੱਕ 3 ਸਾਲ ਦੀ ਬੱਚੀ ਰੱਜੂ ਪੁੱਤਰੀ ਅਸ਼ਰਫ ਤੇ ਇੱਕ ਮੀਨਾ ਪਤਨੀ ਅਸ਼ਰਫ, ਸ਼ਾਇਦ ਹੋ ਸਕਦਾ ਕਿ ਇਹ ਮਾਵਾਂ ਧੀਆਂ ਹੋਣ ਦੋਵੇਂ। ਤਾਂ ਕੁੱਲ ਅੱਠ ਜਾਣਿਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ ਕਿ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ, ਤਾਂ ਪਰੰਤੂ ਇਸ ਦੌਰਾਨ ਜਿਹੜੇ ਖਾਸ ਕਰ ਇਲਾਕਾ ਵਾਸੀ ਸੀ, ਜਿਨ੍ਹਾਂ ਵੱਲੋਂ ਜਿਵੇਂ ਹੀ ਇਹ ਹਾਦਸਾ ਵਾਪਰਦਾ, ਬਿਨਾਂ ਕੋਈ ਦੇਰ ਕੀਤਿਆਂ ਬੱਸ ਦੇ ਵਿੱਚ ਸਵਾਰ ਵਿਅਕਤੀਆਂ ਨੂੰ ਜਾਂ ਗੱਡੀ 'ਚ ਸਵਾਰ ਵਿਅਕਤੀਆਂ ਨੂੰ ਜਿਹੜੀਆਂ ਬਚਾਉਣ ਦੀਆਂ ਕੋਸ਼ਿਸ਼ਾਂ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ, ਜਦੋਜਹਿਦ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਬਹੁਤ ਸਾਰਿਆਂ ਨੂੰ ਬੱਸ ਦੇ ਵਿੱਚੋਂ ਕੱਢ ਕੇ ਉਹ ਨਜ਼ਦੀਕੀ ਹਸਪਤਾਲ, ਦਸੂਹਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਾਂ ਹੋਰਨਾਂ ਵੱਖ-ਵੱਖ ਥਾਵਾਂ ਤੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤੇ ਅਜੇ ਵੀ ਕੁਝ ਵਿਅਕਤੀ ਹੈ ਜਿਹੜੇ ਉਹ ਇਲਾਜ ਅਧੀਨ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤੇ ਪੰਜਾਬ ਸਰਕਾਰ ਵੱਲੋਂ ਹੁਣ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਤੇ ਇਸ ਤੋਂ ਇਲਾਵਾ ਇਸ ਹਾਦਸੇ ਦੇ ਵਿੱਚ ਜ਼ਖਮੀਆਂ ਨੂੰ ਉਹਨਾਂ ਦੇ ਮੁਫਤ ਇਲਾਜ ਦਾ ਐਲਾਨ ਕੀਤਾ ਗਿਆ ਜੀ।